ਨਾ ਬਣਾਓ ਵੀਡੀਓ ਭਾਈ ਸਾਹਿਬ, ਨਾ।
ਤੁਹਾਨੂੰ ਦੱਸ ਦਿਆਂਗੇ ਨਾ, ਦਸ ਮਿੰਟ ਰੁਕ ਜਾਓ।
ਮੈਂ ਤਾਂ ਤੁਹਾਨੂੰ ਪੂਰੀ ਗਲੀ ਇਕੱਠੀ ਕਰਕੇ ਦਿਖਾ ਦੂੰਗੀ, ਇੱਥੇ ਬਾਥਰੂਮ ਇੱਥੇ ਹੁੰਦਾ ਇਹਨਾਂ ਦਾ।
ਤੇ ਇਹ ਸ਼ਰੇਆਮ ਬਾਹਰ ਡੱਬਾ ਨੇ ਡਸਟਬਿਨ ਰੱਖੇ ਆ, ਇਹਦਾ ਮਤਲਬ ਕਿ ਇਹਨਾਂ ਨੂੰ ਇਹ- ਇਹਨਾਂ ਨੇ ਆਪ ਪੀਣ ਦੀ ਇਜਾਜ਼ਤ ਦਿੱਤੀ ਹੋਈ ਹੈ।
ਥਾਣੇ ਵਾਲਿਆਂ ਨੂੰ ਤਾਂ ਆਈ ਨਹੀਂ ਪਰਵਾਹ ਹੈਗੀ, ਅਗਲਿਆਂ ਨੂੰ ਪਤਾ ਕੀ ਨਹੀਂ ਆਂਦਾ, ਰੋਜ਼ ਲੰਘਦੇ ਨੇ ਉੱਥੋਂ, ਚੁੱਪਚਾਪ ਚਲੇ ਜਾਂਦੇ ਨੇ ਦੇਖ ਕੇ।
ਗੱਲ ਕਰੋ, ਉਹਨਾਂ ਨਾਲ ਗੱਲ ਕਰੋ, it's okay ਯਾਰ।
ਸਰ, ਠੇਕਾ ਤਾਂ ਤੁਹਾਡਾ ਨਾ।
ਜਦੋਂ ਕਹਿ ਤਾਂ ਇੱਕ ਵਾਰ ਦੱਸਣਾ ਸਭ ਕੁਝ।
ਧਰਮਪੁਰਾ ਚਾਰ ਨੰਬਰ ਗਲੀ, ਸ਼ਰਾਬ ਪੀਂਦੇ ਆ ਇੱਥੇ ਗਲੀਆਂ 'ਚ, ਪਲੱਸ ਬਾਥਰੂਮ ਕਰਦੇ ਆ, ਕਿਸੇ ਤੋਂ ਡਰਦੇ ਨਹੀਂ ਇਹ।
ਬਹੁਤ ਵਾਰ ਸਾਡੀ ਖੁਦ ਦੀ ਲੜਾਈ ਹੋਈ ਹੈ, ਮੇਰੇ ਹਸਬੰਡ ਨਾਲ ਲੜਾਈ ਹੋਈ ਸੀ, ਰਿਪੋਰਟ ਲਿਖਾਈ ਹੈ, ਕੋਈ ਕਾਰਵਾਈ ਨਹੀਂ ਹੋਈ।
ਬੜੀ ਪਰੇਸ਼ਾਨੀ ਹੁੰਦੀ ਹੈ, ਬੜੀ ਵਾਰੀ ਧਰਨਾ ਵੀ ਲਾ ਚੁੱਕੇ ਹਾਂ, ਬੜੀ ਵਾਰੀ ਕੰਪਲੇਂਟਾਂ ਵੀ ਦੇ ਚੁੱਕੇ ਹਾਂ, ਲੇਕਿਨ ਕੋਈ ਭਾਜੀ ਜੇ ਘਰ ਬਾਹਰ ਹਰ ਗਲੀ ਦੇ ਬਾਹਰ ਠੇਕਾ ਖੁੱਲੇਗਾ, ਠੀਕ ਹੈ, ਤੇ ਉੱਥੇ ਕੀ ਹੋਏਗਾ?
ਸ਼ਰਾਬ ਇੱਥੇ ਖੜ ਕੇ ਨਹੀਂ ਪੀ ਸਕਦਾ ਕੋਈ।
ਨਹੀਂ ਸਰ, ਸੇਲ ਕਰ ਸਕਦੇ ਪਾਣੀ ਦੀ ਬੋਤਲ ਭੁਜੀਆ, ਗਲਾਸ?
ਸੇਲ ਕਰ ਸਕਦੇ, ਗਲਾਸ ਵੀ ਸੇਲ ਕਰ ਸਕਦਾ, ਪਾਣੀ ਦੀ ਬੋਤਲ ਵੀ ਸੇਲ ਕਰ ਸਕਦਾ।
ਹੈਗਾ ਠੇਕੇ ਵਾਲੇ ਨੇ ਰੋਕਣਾ ਜਾਂ ਅਸੀਂ ਅਸੀਂ ਆਮ ਪਬਲਿਕ ਕਿੱਥੋਂ ਰੋਕਾਂਗੇ? ਉਹ ਘਰ ਹੈ ਸਾਹਮਣੇ, ਉਹ ਜਨਾਨੀਆਂ ਬਾਹਰ ਬੈਠੀਆਂ ਕੀ ਕਰਨਗੀਆਂ? ਆਖਰ ਤੇ ਜਦੋਂ ਇੱਥੇ ਪੀਂਦੇ ਹੁੰਦੇ ਨੇ, ਉਹ ਚੁੱਪ ਕਰਕੇ ਅੰਦਰ ਚਲੀਆਂ ਜਾਂਦੀਆਂ।
ਲੜਾਈਆਂ ਝਗੜੇ ਵੀ ਹੁੰਦੇ ਆ। ਠੇਕਾ ਤਾਂ ਕਾਫੀ ਪੁਰਾਣਾ ਹੈ।
ਇਹ ਠੇਕਾ ਪੁਰਾਣਾ ਜੀ, ਪਹਿਲੇ ਵੀ ਇਸੇ ਤਰ੍ਹਾਂ ਇੱਕ ਵਾਰੀ ਕਿਹਾ ਸੀ ਤੇ ਬੰਦ ਹੋ ਗਿਆ ਸੀ। ਇਹ ਹੁਣ ਦੁਬਾਰਾ ਆਮ ਆਦਮੀ ਪਾਰਟੀ ਆਈ ਹੈ ਤੇ ਇਹਨਾਂ ਨੇ ਤੇ ਸ਼ਰਮ ਹੀ ਪੂਰੀ ਲਾਈ ਹੋਈ ਹੈ।
ਇਹਦੇ ਬਾਰੇ ਸ਼ਿਕਾਇਤ ਨਹੀਂ ਕੀਤੀ ਗਈ?
ਇਹਦੇ ਬਾਰੇ ਸ਼ਿਕਾਇਤ ਜਿਹੜੀ ਹੈਗੀ, ਉਹ ਮੁੰਡਾ ਜਿਹੜਾ ਪਹਿਲੇ ਤੁਹਾਡੇ ਨਾਲ ਹੈਗਾ ਸੀ, ਉਹਨੇ ਇੱਕ ਨਹੀਂ ਦੋ ਵਾਰੀ ਸ਼ਿਕਾਇਤ ਕਰ ਚੁੱਕਾ।
ਤੇ ਕੋਈ ਕਾਰਵਾਈ ਨਹੀਂ ਹੁੰਦੀ?
ਉਹ ਆਉਂਦੇ ਨੇ ਤੇ ਉਦੋਂ ਨਹੀਂ ਪੀਂਦੇ, ਜਦੋਂ ਉਹ ਆਉਂਦੇ ਨੇ। ਜਦ ਇਹ ਸ਼ਰੇਆਮ ਬਾਹਰ ਡੱਬਾ ਨੇ ਡਸਟਬਿਨ ਰੱਖੇ ਆ, ਇਹਦਾ ਮਤਲਬ ਕਿ ਇਹਨਾਂ ਨੂੰ ਇਹ- ਇਹਨਾਂ ਨੇ ਆਪ ਪੀਣ ਦੀ ਇਜਾਜ਼ਤ ਦਿੱਤੀ ਹੋਈ ਹੈ, ਕਿਉਂਕਿ ਡਸਟ ਕਿਉਂਕਿ ਚਲਾਈ ਜਾਣ, ਅਸੀਂ ਕਿਹੜਾ ਇਹਨਾਂ ਡਾਂਗ ਮਾਰ ਕੇ ਭਜਾ ਸਕਦੇ ਹਾਂ?
ਇਦਾਂ ਹੀ ਚੱਲੂਗਾ ਠੇਕਾ ਇਦਾਂ?
ਕਿ ਗੌਰਮੈਂਟ ਇਹਨਾਂ ਨਾਲ ਹੈ, ਇਹਨਾਂ ਨੂੰ ਗੌਰਮੈਂਟ ਨੇ ਲਾਇਸੈਂਸ ਦਿੱਤਾ।
ਲੜਾਈਆਂ ਝਗੜੇ ਵੀ ਹੁੰਦੇ ਆ ਰਾਤ ਨੂੰ?
ਬਿਲਕੁਲ ਹੁੰਦੇ। ਜਦੋਂ ਇੱਥੇ ਬੰਦਾ ਬੈਠ ਕੇ ਪੀਏਗਾ, ਦੂਜਾ ਬੰਦਾ ਪੀਏਗਾ, ਉੱਤੇ ਤੁਪਕਾ ਸ਼ਰਾਬ ਦਾ ਪੈ ਜਾਏਗਾ, ਉਹ ਲੜੇਗਾ ਹੀ, ਹੋਰ ਕੀ ਹੋਏਗਾ?
ਇਹ ਹੈ ਬਸ ਬਾਥਰੂਮ ਕਰਨ ਖੜੇ ਹੋ ਜਾਂਦੇ ਨੇ, ਮੂਤਰਨ ਖੜੇ ਹੋ ਜਾਂਦੇ ਨੇ, ਅੱਗੋਂ ਗਾਲਾਂ ਕੱਢਦੇ ਕੋਈ ਕਵੇ ਤਾਂ।
ਜੀ, ਤੇ ਲੇਡੀਜ਼ ਦਾ ਇਧਰ ਲੰਘਣਾ
ਔਖਾ ਹੈਗਾ।
ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਕਹਿੰਦੇ ਵੀ ਆਪਣਾ ਸਾਈਡ ਤੇ ਰਹਿਣ, ਹੋਰ ਕੀ ਹੈ।
ਤੇ ਜਿਹੜਾ ਇੱਥੇ ਮੁੰਡੇ ਇਕੱਠੇ ਹੋ ਗਏ ਜਾਂ ਸ਼ੋਰ ਸ਼ਰਾਬਾ ਕਰਦੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਆਪਾਂ ਕਦੀ ਰਾਤ ਨੂੰ ਬਾਹਰ ਹੀ ਨਹੀਂ ਨਿਕਲੇ।
ਬਾਹਰ ਨਿਕਲਣਾ
ਕਿਤੇ ਕੋਈ ਸਮਾਨ ਲੈਣਾ ਜਾਣਾ ਪੈਂਦਾ ਵਾ, ਕਿਤੇ ਕੋਈ ਦਿੱਕਤ ਆ ਜਾਵੇ ਤੇ ਲੇਡੀਜ਼ ਕੇ ਘਰ ਇਕੱਲੇ ਹੋਣ ਤੇ
ਆਹੋ। ਉਹ ਇਕੱਲਿਆਂ ਦਾ ਔਖਾ ਹੈ ਨਾ ਨਿਕਲਣਾ।
ਤੁਹਾਨੂੰ ਕੋਈ ਵੀ ਵਾਰਦਾਤ ਹੋ ਸਕਦੀ ਹੈ।
ਹਾਂਜੀ, ਹੋਰ ਤਾਂ ਨਹੀਂ।
ਕੀ ਥਾਣੇ ਵਾਲਿਆਂ ਨੂੰ ਵੀ ਸਭ ਕੁਝ ਚੱਲਦਾ, ਤਾਂ ਹੀ ਨਹੀਂ ਪਰਵਾਹ ਹੈਗੀ।
ਲੱਗਦਾ ਨਹੀਂ ਮਹੀਨਾ ਲੱਗਦਾ।
ਥਾਣੇ ਵਾਲਿਆਂ ਨੂੰ ਤਾਂ ਹੀ ਨਹੀਂ ਪਰਵਾਹ ਹੈਗੀ, ਅਗਲਿਆਂ ਨੂੰ ਪਤਾ ਕੀ ਨਹੀਂ ਆਂਦਾ, ਰੋਜ਼ ਲੰਘਦੇ ਨੇ ਉੱਥੋਂ, ਚੁੱਪਚਾਪ ਚਲੇ ਜਾਂਦੇ ਨੇ ਦੇਖ ਕੇ।
ਮਹੱਲੇ ਵਾਲਿਆਂ ਵੱਲੋਂ ਅੱਗੇ ਕੋਈ ਐਕਸ਼ਨ ਲਿੱਤਾ ਗਿਆ ਇਸ?
ਬੜੀ ਵਾਰ ਦੇ ਲਿੱਤਾ ਗਿਆ।
ਕਿਹੜਾ ਥਾਣਾ ਲੱਗਦਾ ਭਾਜੀ?
ਤਰ ਆ ਸ਼ਿੰਗਾ ਚੌਂਕੀ ਤੇ ਨੰਬਰ ਦੋਨੋਂ ਹੀ।
ਉਹ ਤਾਂ ਐਕਸਾਈਜ਼ ਦੀ ਰੇਟ ਵੱਖਰੀ ਹੈ ਸਰ, ਜਿਹੜਾ ਲੋਕ ਗਲੀ ਵਾਲੇ ਵਿਰੋਧ ਕਰ ਰਹੇ ਆ।
ਗਲੀ ਦਾ ਕੋਈ ਵਿਰੋਧ ਨਹੀਂ ਕਰ ਰਿਹਾ।
ਸਰ, ਤੁਹਾਡੇ ਸਾਹਮਣੇ ਵਿਰੋਧ ਕਰ ਰਹੇ।
ਕਰ ਰਹੇ ਸਾਰੇ, ਇਦਾਂ ਹੀ ਮਾਰਦੇ, ਕੋਈ ਵਿਰੋਧ ਨਹੀਂ ਕਰ ਰਿਹਾ।
ਝੂਠ ਬੋਲ ਰਹੇ।
ਪਤਾ ਨਹੀਂ, ਉਹਨਾਂ ਪੁੱਛ ਲਓ, ਕੋਈ ਲੜਾਈ ਲੜਾਈ ਕੋਈ ਕੇਸ ਹੋਇਆ ਦੱਸ ਦਿਓ ਚੌਂਕੀ 'ਚ।
ਨਹੀਂ ਸਰ, ਉਹ ਕਹਿੰਦੇ ਵੀ ਅਸੀਂ ਕਈ ਵਾਰੀ ਕੰਪਲੇਨ ਦਿੱਤੀ ਚੌਂਕੀ ਦੇ ਵਿੱਚ।
ਅੱਗੋਂ ਦੱਸੋ ਕਦੋਂ ਕਿਸੇ ਕੰਪਲੇਂਟ
ਚੌਂਕੀ 'ਚ ਕਹਿੰਦੇ ਸੈਟਿੰਗ ਹੈ ਕੋਈ।
ਉਹ ਕਹਿੰਦੇ ਇੱਥੇ ਖੜ ਕੇ ਦਾਰੂ ਪੀਤੀ ਜਾਂਦੀ ਹੈ, ਗਲਾਸ ਜਾਂਦੀ ਬਾਹਰ ਗਲਾਸ।
ਸਾਰੇ ਅੰਦਰ ਹੱਥ ਹੱਥ ਪਿੱਦੇ ਪਿੱਦੇ।
ਸਰ, ਲੋਕ ਕਹਿ ਰਹੇ, ਅਸੀਂ ਤਾਂ ਨਹੀਂ ਕਹਿ ਰਹੇ, ਮਹੱਲੇ ਲਈ ਕਹਿ ਰਹੇ।
ਮਹੱਲੇ ਵਾਲੇ ਤਾਂ ਸ਼ਿਕਾਇਤ ਲਾ ਰਹੇ, ਮਹੱਲੇ ਵਾਲੇ ਲਾ ਰਹੇ ਸ਼ਿਕਾਇਤ ਉਹੀ।
ਸਰ, ਇਹ ਦੱਸੋ, ਠੇਕੇ ਦੀ ਜਿਹੜੀ ਪਾਲਿਸੀ ਹੈ, ਕੀ ਉਹਦੇ ਅੰਦਰ ਅਸੀਂ ਪਾਣੀ ਦੀ ਬੋਤਲਾਂ ਤੇ ਗਲਾ ਖਾਲੀ ਗਲਾਸ ਵੇਚ ਸਕਦੇ ਹਾਂ? ਜਿਹੜੀ ਠੇਕੇ ਦੀ ਪਾਲਿਸੀ ਹੈ, ਉਹਦੇ ਅੰਦਰ ਆਪਾਂ ਪਾਣੀ ਦੀਆਂ ਬੋਤਲਾਂ ਤੇ ਗਲਾਸ ਵੇਚ, ਤੁਹਾਡੇ ਵੱਲੋਂ ਪਾਣੀ ਦੀ ਬੋਤਲਾਂ ਤੇ ਗਲਾਸ ਵੇਚੇ ਜਾ ਰਹੇ ਨੇ।
ਐਕਸਾਈਜ਼ ਦਾ ਪਤਾ।
ਹਾਂਜੀ।
ਇਹ ਠੇਕਾ ਹੈ ਕੀ ਦਾ, ਕਿਹੜੀ ਕੰਪਨੀ ਦਾ?
ਸਰ, ਕਿਹੜੀ ਕੰਪਨੀ ਦਾ ਠੇਕਾ?
ਦੱਸ ਦਿਓ, ਐਕਸਾਈਜ਼ ਦਾ ਦੱਸ ਦਿਓ।
ਸਰ, ਤੁਸੀਂ ਐਕਸਾਈਜ਼ ਨਾਲ ਥੋੜਾ।
ਐਕਸਾਈਜ਼ ਦੱਸੋ।
ਠੇਕੇ ਦੀ ਗੱਲ
ਸਭ ਕੁਝ ਨਾ ਦੱਸਣਾ, ਉਹਨਾਂ ਨਾਲ ਗੱਲ ਕਰੋ, it's okay ਯਾਰ।
ਸ਼੍ਰੀਮਾਨ ਜੀ, ਠੇਕਾ ਤੁਸੀਂ ਲਿੱਤਾ? ਸਰ, ਠੇਕਾ ਤਾਂ ਤੁਹਾਡਾ ਨਾ।
ਜਦੋਂ ਕਹਿ ਤਾਂ ਇੱਕ ਵਾਰ ਦੱਸਣਾ ਸਭ ਕੁਝ।
ਮੇਰਾ ਨਾਮ ਹੈ ਪੂਨਮ। ਠੀਕ ਹੈ।
ਕਿਹੜੀ ਜਗ੍ਹਾ ਹੈ?
ਧਰਮਪੁਰਾ ਚਾਰ ਨੰਬਰ ਗਲੀ। ਸ਼ਰਾਬ ਪੀਂਦੇ ਆ ਇੱਥੇ ਗਲੀਆਂ 'ਚ, ਪਲੱਸ ਬਾਥਰੂਮ ਕਰਦੇ ਆ, ਕਿਸੇ ਤੋਂ ਡਰਦੇ ਨਹੀਂ ਇਹ। ਰੋਜ਼ ਕਈ ਵਾਰੀ ਲੜਾਈਆਂ ਹੋ ਚੁੱਕੀਆਂ, ਕੋਈ ਇੱਥੇ ਕਾਨੂੰਨੀ ਕਾਰਵਾਈ ਨਹੀਂ ਆਉਂਦੀ। ਆਉਂਦੇ ਨੇ, ਪੈਸੇ ਲੈ ਕੇ ਖਾ ਕੇ ਚਲੇ ਜਾਂਦੇ।
ਇਹ ਕੀ ਮਿਲਿਆ ਕੀ ਹੈ ਜੀ ਅੱਜ ਇੱਥੇ?
ਸ਼ਰਾਬ ਮਿਲਦੀ ਹੈ, ਹੋਰ ਕੀ ਮਿਲਣਾ?
ਇੱਥੇ ਰੋਜ਼ ਸ਼ਰਾਬਾਂ ਪੀਂਦੇ ਆ ਤੇ ਇੱਥੇ ਖੜ ਕੇ ਬਾਥਰੂਮ ਵਗੈਰਾ ਸਾਰਾ ਕਰਦੇ ਰਹਿੰਦੇ ਆ, ਖੜ ਕੇ ਇੱਥੇ ਹੀ ਪੀਂਦੇ ਆ ਸ਼ਰਾਬਾਂ।
ਤੇ ਤੁਸੀਂ ਵਿਰੋਧ ਨਹੀਂ ਕੀਤਾ ਕਦੀ ਗਲੀ ਨੇ?
ਬੜੀ ਹੋਈ, ਦੋ ਤਿੰਨ ਵਾਰੀ ਲੜਾਈਆਂ ਵੀ ਹੋਈਆਂ ਨੇ। ਲੰਘਦੇ ਨੇ ਪ- ਬੱਚੇ ਵੀ ਲੰਘਦੇ ਆ, ਦੇਖੋ ਕੁੜੀਆਂ ਵੀ ਲੰਘਦੀਆਂ ਕੁਆਰੀਆਂ, ਤੇ ਇਹਨਾਂ ਨੂੰ ਚਾਹੀਦਾ ਨਾ ਇੱਥੇ ਨਾ, ਕਿੰਨੀ ਵਾਰੀ ਲੜਾਈ ਵੀ ਹੋ ਚੁੱਕੀ ਹੈ।
ਠੇਕਾ ਗਲੀ ਦੇ ਬਾਹਰ ਹੈ ਜੀ, ਬੰਦ ਹੋਣਾ ਚਾਹੀਦਾ। ਦੇਖੋ, ਲੇਡੀਜ਼ ਦਾ ਨਿਕਲਣਾ ਵੀ ਬਹੁਤ ਮੁਸ਼ਕਿਲ ਹੁੰਦਾ ਹੈ। ਇੱਥੇ ਨੁੱਕਰ ਤੇ ਖੜ ਕੇ ਹੀ ਇਹ ਡਰਿੰਕ ਕਰਦੇ ਨੇ, ਬਾਥਰੂਮ ਇੱਥੇ ਕਰਦੇ ਨੇ। ਬਹੁਤ ਵਾਰ ਸਾਡੀ ਖੁਦ ਦੀ ਲੜਾਈ ਹੋਈ ਹੈ, ਮੇਰੇ ਹਸਬੰਡ ਨਾਲ ਲੜਾਈ ਹੋਈ ਸੀ, ਰਿਪੋਰਟ ਲਿਖਾਈ ਹੈ, ਕੋਈ ਕਾਰਵਾਈ ਨਹੀਂ ਹੋਈ।
ਕਿੰਨੀ ਕੁ ਵਾਰੀ ਰਿਪੋਰਟ ਦੇ ਚੁੱਕੇ ਆ?
ਐਕਚੁਅਲੀ ਸਾਡੀ ਫਸਟ ਟਾਈਮ ਹੋਈ ਹੈ, ਕਾਫੀ ਜਣਿਆਂ ਦੀ ਹੋਈ ਹੈ ਸਾਡੇ ਮਹੱਲੇ 'ਚ, ਤਿੰਨ ਚਾਰ ਜਣੇ ਆ।
ਸੁਣਵਾਈ ਨਹੀਂ ਹੋ ਰਹੀ?
ਬਿਲਕੁਲ ਵੀ ਨਹੀਂ ਹੋ ਰਹੀ।
ਕੀ ਕਹਿ ਰਹੇ ਹੋ, ਪੁਲਿਸ ਵਾਲੇ ਕੀ ਕਹਿ ਰਹੇ?
ਪੁਲਿਸ ਵਾਲੇ ਬਸ ਕਿਆ ਕਰਦੇ ਨੇ, ਰਿਪੋਰਟ ਲਿਖ ਲਈ ਜੀ, ਕੋਈ ਨਹੀਂ ਬੁਲਾਵਾਂਗੇ, ਕੋਈ ਨਹੀਂ ਬੁਲਾਉਂਦਾ। ਸਾਨੂੰ ਆਹੀ ਲੱਗਦਾ ਸ਼ਿੰਗਾਰ ਸਿੰਘ। ਹਾਂਜੀ।
ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ, ਪਿਛਲੇ ਕਾਫੀ ਲੰਬੇ ਸਮੇਂ ਤੋਂ ਸਾਡੇ ਵੀ ਮਹੱਲੇ 'ਚ ਰਹਿੰਦੇ ਹਾਂ, ਮਹੱਲੇ ਦੇ ਵਸਨੀਕ ਹਾਂ, ਸਾਡਾ ਵੀ ਇਹੀ ਵਿਰੋਧ ਹੈ ਵੀ ਠੇਕਾ ਬੰਦ ਹੋਣਾ ਚਾਹੀਦਾ। ਕਾਰਨ ਕੀ ਹੈ ਵੀ ਅ, ਜਿਹੜਾ ਤਾਂ ਪਹਿਲੀ ਗੱਲ ਤਾਂ ਇਹ ਜਿਹੜੀ ਸਰਕਾਰ ਹੈ, ਉਹਨਾਂ ਦਾ ਜਿਹੜਾ ਸਰਗਨਾ ਹੈ, ਉਹ ਆਪ ਇਸੇ ਕਰਕੇ ਬੰਦ ਹੈ ਕਿ ਉਹਨੇ ਅ, ਜਿਹੜੀ ਨੀਤੀ ਲੈ ਕੇ ਆਇਆ। ਦੂਜੀ ਗੱਲ, ਇੱਥੇ ਜਿਹੜਾ ਠੇਕਾ ਚੱਲਦਾ ਵਾ, ਮਹੱਲੇ ਦੇ ਵਿੱਚ ਧੀਆਂ ਭੈਣਾਂ ਰਹਿੰਦੀਆਂ ਨੇ, ਬੜੀ ਪਰੇਸ਼ਾਨੀ ਹੁੰਦੀ ਹੈ। ਬੜੀ ਵਾਰੀ ਧਰਨਾ ਵੀ ਲਾ ਚੁੱਕੇ ਹਾਂ, ਬੜੀ ਵਾਰੀ ਕੰਪਲੇਂਟਾਂ ਵੀ ਦੇ ਚੁੱਕੇ ਹਾਂ, ਲੇਕਿਨ ਕੋਈ
ਸਰ, ਇੱਕ ਲੇਡੀਜ਼ ਹੈ ਕਹਿੰਦੇ, ਹੋਰ ਕੋਈ ਹੈ ਹੀ ਨਹੀਂ, ਕਹਿੰਦੇ ਇਹ ਤਾਂ ਵੈਸੇ ਹੀ ਬੋਲਦੀ ਰਹਿੰਦੀ।
ਭਾਜੀ, ਕੌਣ ਕਹਿੰਦਾ ਇੱਕ ਲੇਡੀਜ਼ ਹੈ? ਤੁਸੀਂ ਹੁਣੇ ਗੱਲ ਕਰੋ, ਇੱਕ ਵਾਰ ਇੱਕ ਵਾਰ ਮਾਰਾਂਗਾ, ਸਾਰਾ ਮਹੱਲਾ ਬਾਹਰ ਆਂਦਾ।
ਮੇਰੀ ਗੱਲ ਸੁਣੋ। ਕੱਢ ਦਾਂਗੇ।
ਕੋਈ ਇੱਕ ਲੇਡੀਜ਼ ਨਹੀਂ ਹੈ। ਦੇਖੋ, ਇਹ ਨਹੀਂ ਹੈਗਾ ਵੀ ਇਹ ਸਾਡੀ ਭੈਣ ਇਕੱਲੀ ਬੋਲਦੀ ਵੀ ਹੈ, ਪਰੇਸ਼ਾਨ ਸਾਰਾ ਮਹੱਲਾ। ਤੁਸੀਂ ਗੱਲ ਕਰੋ, ਅਬ ਮੈਂ ਸਾਰਾ ਮਹੱਲਾ ਬਾਹਰ ਸੱਦ ਲੈਣਾ।
ਲਗਾਤਾਰ ਵਿਰੋਧ ਹੋ ਰਿਹਾ, ਤੁਸੀਂ ਨੁਮਾਇੰਦਗੀ ਵੀ ਕਰਦੇ ਹੋ ਸ਼੍ਰੋਮਣੀ ਅਕਾਲੀ ਦਲ ਵੱਲੋਂ, ਕਦੀ ਕੰਪਲੇਨ ਨਹੀਂ ਦਰਜ ਕਰਾਈ ਗਈ?
ਭਾਜੀ, ਕਿੰਨ- ਮੈਂ ਤੁਹਾਨੂੰ ਕਹਿ ਚੁੱਕਾ ਕਿੰਨੀ ਵਾਰੀ ਪਿਛਲੇ ਦਸ ਸਾਲਾਂ ਤੋਂ ਕਿੰਨੀ ਵਾਰੀ ਕੰਪਲੇਂਟ ਵੀ ਦਰਜ ਕਰਾਈ ਹੈ,
ਕਰਵਾਈ ਹੈ।
ਫਿਰ ਉੱਤੇ ਅਮਲ ਨਹੀਂ ਹੋਇਆ, ਕੰਪਲੇਂਟ ਅਮਲ ਨਹੀਂ ਹੋਇਆ।
ਧਰਨੇ ਵੀ ਲਾਏ। ਅਮਲ ਅਮਲ ਕੀ ਤੁਹਾਡੇ ਸਾਹਮਣੇ ਆ, ਜੇ ਅਮਲ ਹੋ ਜਾਂਦਾ ਤਾਂ ਬੰਦ ਨਾ ਹੋ ਜਾਂਦਾ। ਹੁਣ ਅਸੀਂ ਹੁਣ ਫਿਰ ਵਿਰੋ- ਇਹੀ ਗੱਲ ਇਹੀ ਗੱਲ ਕਹਿਣਾ ਚਾਹੁੰਦੇ ਹਾਂ, ਪ੍ਰਸ਼ਾਸਨ ਨੂੰ ਵੀ ਗੱਲ ਕਹਿ- ਕਹਿਣਾ ਚਾਹੁੰਦੇ ਹਾਂ, ਮਹੱਲੇ ਵੱਲੋਂ ਵੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਇਹਨੂੰ ਬੰਦ ਕੀਤਾ ਜਾਵੇ ਜਾਂ ਤਾਂ ਕੋਈ ਅਲਟਰਨੇਟ ਕੱਢਿਆ ਜਾਵੇ, ਕਿਉਂ ਇੱਥੇ ਧੀਆਂ ਭੈਣਾਂ ਰਹਿੰਦੀਆਂ। ਵਾ- ਅ, ਬਿਲਕੁਲ ਗੱਲ ਸਹੀ ਹੈ, ਪਰਸੋਂ ਦੀ ਗੱਲ ਹੈ, ਮੈਂ ਆ ਰਿਹਾ ਆ, ਮੇਰਾ ਵੀਰ ਬਾਹਰ ਖੜਾ ਸੀਗਾ, ਇੱਥੇ ਦਾਰੂ ਦੇ ਗਲਾਸ ਲੈ ਕੇ ਘਰਾਂ ਦੇ ਮੂਹਰੇ ਜਾ ਕੇ ਦਾਰੂ ਪੀਂਦੇ ਪਏ ਸੀ।
ਠੇਕੇ ਨੂੰ ਲੈ ਕੇ ਨਹੀਂ ਵਿਰੋਧ ਹੋ ਰਿਹਾ, ਜਿਹੜੀ ਸ਼ਰਾਬ ਇਲੀਗਲ ਪਰੋਸੀ ਜਾ ਰਹੀ ਹੈ, ਉਹਨੂੰ ਲੈ ਕੇ ਵਿਰੋਧ ਹੋ ਰਿਹਾ।
ਸਾਰਾ ਹੀ ਵਿਰੋਧ ਹੈ ਸਰ।
ਗੱਲ ਇੱਕ ਨੂੰ ਨਹੀਂ ਹੈ, ਸਾਰੇ ਹੀ ਆ। ਠੇਕਾ ਖੁੱਲਿਆ ਪੀਤੇ ਦਾਰੂ, ਇਲੀਗਲ ਤੇ ਲੀਗਲ ਕੀ ਆ? ਦਾ ਦੇਖੋ, ਮੈਂ ਉਹੀ ਤਾਂ ਗੱਲ ਕਹਿ ਰਿਹਾ, ਜੇ ਇਲੀਗਲ ਤੇ ਇਨਲੀਗਲ ਦਾ ਕੀ ਹੋਇਆ?
ਹੈ ਨਹੀਂਗਾ, ਬਾਹਰ ਸੜਕ ਤੇ ਪੀਂਦੇ ਲੋਕ।
ਦਾਰੂ ਲਿੱਤੀ, ਪੀਣੀ ਹੈ ਨਾ, ਕਿੱਥੇ ਪੀਣਗੇ ਉਹ? ਅੰਦਰ ਨਹੀਂ ਪੀਣਗੇ, ਬਾਹਰ ਪੀਣਗੇ, ਗਲੀ 'ਚ ਪੀਣਗੇ। ਜੇ ਗਲੀ ਪੀਣਗੇ ਤਾਂ ਮਹੱਲੇ ਦੇ ਧੀਆਂ ਭੈਣਾਂ ਸਾਰੀਆਂ ਨੇ ਤੇ ਉਹ ਪਰੇਸ਼ਾਨ ਤਾਂ ਹੁੰਦੀਆਂ, ਮਹੱਲੇ ਪਰੇਸ਼ਾਨ, ਮਹੱਲਾ ਸਾਰਾ ਪਰੇਸ਼ਾਨ ਹੁੰਦਾ।
ਜਿਵੇਂ ਭੈਣ ਜੀ ਬੋਲੇ, ਦੋ ਤਿੰਨ ਲੜਾਈ ਝਗੜਾ ਵੀ ਬੋਲੀਆਂ ਵਾ, ਲੇਕਿਨ
ਭਾਜੀ, ਰੈਗੂਲਰ ਚੀਜ਼ਾਂ ਨੇ, ਨਵੀਂ ਨਹੀਂ ਹੈਗੀ, ਰੈਗੂਲਰ ਚੀਜ਼ਾਂ ਨੇ। ਲੜਾਈ ਝਗੜਾ ਹੋ ਗਿਆ, ਆਪਸ ਲੜਾਈ ਝਗੜਾ ਹੋ ਗਿਆ ਮਹੱਲੇ ਨਾਲ, ਜਿਵੇਂ ਬਾਥਰੂਮ ਕਰਨਾ ਜਾਂ
ਮੈਂ ਕਮਿਸ਼ਨਰ ਦੇ ਵੀ ਪੇਸ਼ ਹੋਈ ਹਾਂ।
ਸਰ, ਐਕਸਾਈਜ਼ ਔਰ ਵਿਜੀਲੈਂਸ ਵਾਲੇ ਆਏ ਹੋਏ, ਕੀ ਇਹਨਾਂ ਨੂੰ ਜਾਣੂ ਕਰਾਇਆ ਜਾਊਗਾ ਇਸ ਚੀਜ਼ ਬਾਰੇ?
ਸਰ, ਬਿਲਕੁਲ ਕਰਾਇਆ ਜਾਏਗਾ। ਜੇ ਕਹਿੰਦੇ ਆ ਸਾਰੇ ਮਹੱਲੇ ਦੀ ਕੰਪਲੇਂਟ ਦੇ ਕੇ, ਸਾਰੇ ਮਹੱਲੇ ਦੇ ਸਾਈਨ ਕਰਾ ਕੇ ਇਹਨਾਂ ਨੂੰ ਕਹਿੰਦੇ ਬੰਦ ਕਰੋ।
ਠੀਕ ਹੈ ਸਰ।
ਸਾਰੇ ਪ੍ਰੂਫ ਹੈਗੇ ਆ ਯਾਰ, ਫੋਟੋਆਂ ਹੈਗੀਆਂ ਨੇ।
ਐਮਐਲਏ ਕੋ ਗਏ ਸੀ ਤੁਸੀਂ?
ਐਮਐਲਏ ਸਭ ਨੂੰ ਕਹਿਤਾ ਵੀਰ ਜੀ, ਕੋਈ ਨਹੀਂ ਸੁਣਦਾ।
ਐਮਐਲ ਮੇਰੀ ਗੱਲ ਸੁਣੋ, ਸਰਕਾਰ ਕਹਿੰਦੀ ਹੈ, ਸਰਕਾਰ ਨੀਤੀ ਇਹ ਲੈ ਕੇ ਆਈ ਹੈ, ਘਰ ਘਰ ਠੇਕਾ ਖੋਲਾਂਗੇ, ਘਰ ਘਰ ਤੁਹਾਨੂੰ ਦਾਰੂ ਪਹੁੰਚਾਵਾਂਗੇ।
ਕੋਈ ਨਹੀਂ ਸੁਣਦਾ। ਬਿਲਕੁਲ, ਬਿਲਕੁਲ।
ਉਹ ਕੋਈ ਅ, ਮੈਨੂੰ ਗੱਲ ਦਾ ਜਵਾਬ ਦਿਓ, ਕੋਈ ਸਕੂਲ ਲੈ ਕੇ ਆਈ ਹੈ?
ਗਲੀਆਂ ਵਿੱਚ ਜਾ ਕੇ ਉਹ ਕਰੋ।
ਭਾਜੀ, ਜੇ ਘਰ ਬਾਹਰ, ਹਰ ਗਲੀ ਦੇ ਬਾਹਰ ਠੇਕਾ ਖੁੱਲੇਗਾ, ਠੀਕ ਹੈ, ਤੇ ਉੱਥੇ ਕੀ ਹੋਏਗਾ?
ਬੱਚੇ ਤੇ ਕੀ ਅਸਰ?
ਇਹੀ ਉਹਦਾ ਕਾਰਨ ਕੀ ਹੈ ਵੀ ਦਾਰੂ ਪੀਓ, ਘਰੇ ਜਾ ਕੇ ਸੋਵੋ। ਬਿਜਲੀ ਫ੍ਰੀ ਕਹਿੰਦੇ ਆ, ਦੇ- ਦਿੱਤੀ ਨਹੀਂ ਦਿੱਤੀ ਬਾਅਦ ਦੀ ਗੱਲ ਹੈ। ਉਹ ਤਾਂ ਇਹ ਗੱਲ ਕਹਿੰਦੇ ਸੀ ਬਿਜਲੀ ਫ੍ਰੀ ਦਿੱਤੀ ਹੈ। ਅੱਜ ਵੀ ਪੱਚੀ ਸੌ ਕਰੋੜ ਰੁਪਏ ਦਾ ਕਰਜ਼ਾ ਚੱਕਿਆ ਹੈ, ਪੱਚੀ ਲੱਖ ਕਰੋੜ ਰੁਪਏ ਦਾ ਕਰਜ਼ਾ ਚੱਕਿਆ ਹੋਇਆ ਹੈ ਜੇ ਤਨਖਾਹਾਂ ਦੇਣ ਵਾਸਤੇ, ਤੇ ਉਹ ਕਾਹਦੇ ਵਾਸਤੇ ਹੈ? ਨੀਤੀਆਂ ਜਿਹੜੀਆਂ ਲੈ ਕੇ ਆਈ ਉਹਦੇ ਕਰਕੇ ਤਾਂ ਕੇਜਰੀਵਾਲ ਅੰਦਰ ਹੈ।
ਕੀਤੀ ਹੈ ਆਪਣੇ ਸੀਆਈਏ ਸਟਾਫ ਨੇ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਵੀ ਸਾਨੂੰ ਦੱਸ- ਦੱਸਿਆ ਜਾਵੇ ਕਿ ਇਹ ਠੇਕਾ ਜਾਇਜ਼ ਹੈ ਕਿ ਨਜਾਇਜ਼ ਜੀ। ਅਸੀਂ ਚੈੱਕ ਕੀਤਾ, ਠੇਕਾ ਜਾਇਜ਼ ਹੈ, ਬਿਲਕੁਲ ਜਾਇਜ਼ ਹੈ। ਤੇ ਜਿਹੜੀ ਸ਼ਰਾਬ ਜਿੰਨੀ ਵੀ ਪਈ ਹੈ, ਇਹ ਆਥੈਂਟੀਕੇਟਡ ਸ਼ਰਾਬ ਹੈ, ਜਾਇਜ਼ ਹੈ, ਪਾਸ ਪਾਸ ਪਰਮਿਟ ਨਾਲ ਆਈ ਹੋਈ ਹੈ, ਪੰਜਾਬ ਡਿਊਟੀ ਪੇਡ ਸ਼ਰਾਬ ਹੈ।
ਤੇ ਸਰ, ਜਿਹੜੀ ਇਹ ਮਤਲਬ ਇਹਨਾਂ ਨੇ ਗੋਡਾਊਨ ਬਣਾਇਆ ਹੋਇਆ ਠੇਕੇ ਦੀ ਬੈਕ ਸਾਈਡ ਤੇ, ਸਰ, ਇਹ illegal ਹੈ?
ਜਿਹੜਾ ਜਿਹੜਾ ਉਹ ਦੱਸ ਉਹ ਮੈਂ ਤੁਹਾਨੂੰ ਦੱਸਦਾ ਜੀ, ਕਿਉਂਕਿ ਜਦੋਂ ਨਵੇਂ ਠੇਕੇ ਖੁੱਲੇ ਹੈ, ਜਿਹੜਾ ਠੇਕਾ ਦਾ ਅਜੇ ਇਹਨਾਂ ਨੇ ਜਿਹੜਾ ਸਾਨੂੰ ਨਕਸ਼ਾ ਦਿੱਤਾ ਹੈ, ਉਹ 'ਚ ਇਹ ਲਾ ਕਹਿੰਦਾ ਹੈ ਕਿ ਠੇਕੇ ਦੇ ਨਾਲ ਹੀ ਇੱਕ ਦੁ- ਗੋਦਾਮ ਬਣਾਇਆ ਜਾ ਸਕਦਾ ਜਿੱਥੇ ਸ਼ਰਾਬ ਰੱਖੀ ਜਾ ਸਕਦੀ ਜੀ, ਪਰ ਉਹ ਇੱਥੇ ਪਿੱਛੇ ਨਾਲ ਉਹ ਰਸਤਾ ਨਹੀਂ ਹੈ।
ਕੁੱਲ ਮਿਲਾ ਕੇ ਠੇਕਾ ਲੀਗਲ ਹੈ ਤੇ ਇਹ ਜਿਹੜੀ ਸ਼ਰਾਬ ਪਈ ਉਹ ਵੀ ਲੀਗਲ ਹੈ?
ਕੁੱਲ ਮਿਲਾ ਕੇ ਲਿਕ- ਠੇਕਾ ਲੀਗਲ ਤੇ ਸ਼ਰਾਬ ਵੀ ਲੀਗਲ ਹੈ।
ਸਰ, ਜਿਹੜੀ ਅ, ਠੇਕੇ ਦੀ ਪਾਲਿਸੀ ਹੈ ਐਕਸਾਈਜ਼ ਵੱਲੋਂ ਲਾਗੂ ਕੀਤੀ ਗਈ ਹੈ ਕਿ ਠੇਕੇ ਦੇ ਅੰਦਰ ਆਪਾਂ ਪਾਣੀ ਦੀ ਬੋਤਲ, ਖਾਰਾ, ਨਮਕੀਨ ਵਗੈਰਾ ਵੇਚ ਸਕਦੇ ਹਾਂ ਸਰ, ਗਲਾਸ ਖਾਲੀ ਗਲਾਸ ਵਗੈਰਾ?
ਠੇਕੇ ਦੇ ਵਿੱਚ?
ਹਾਂ ਸਰ, ਠੇਕੇ ਦੇ ਵਿੱਚ ਗਲਾਸ ਪਏ ਆ।
ਨਹੀਂ, ਠੇਕੇ ਦੇ ਵਿੱਚ ਇਸ ਇਸ ਬਾਰੇ ਕੋਈ ਉਹ ਨਹੀਂ ਕਿ ਖਾਰਾ ਜਾਂ ਨਮਕੀਨ ਜਾਂ ਕੁਝ ਰੱਖਿਆ ਹੋਏ। ਇਹ ਨਹੀਂ ਹੈ ਕਿ ਵੀ ਇੱਥੇ ਖੜ ਕੇ ਕੋਈ ਪੀ ਨਹੀਂ ਸਕਦਾ, ਆਫ the off the premises ਖੜ ਕੇ ਪੀ ਸਕਦਾ ਸ਼ਰਾਬ।
ਮਤਲਬ ਨਹੀਂ, ਉਹ ਤਾਂ ਹੈ ਸਰ, ਪਾਣੀ ਦੀ ਬੋਤਲ ਵੇਚ ਸਕਦੇ?
ਸਰ, ਗੱਲ ਮੇਰੀ ਗੱਲ ਦੱਸੋ, ਮੈਂ ਦੱਸ ਰਿਹਾ ਹਾਂ ਕਿ ਵੀ ਸ਼ਰਾਬ ਇੱਥੇ ਖੜ ਕੇ ਨਹੀਂ ਪੀ ਸਕਦਾ ਕੋਈ।
ਨਹੀਂ ਨਹੀਂ ਸਰ, ਉਹਦਾ ਜਿਹੜੀ
ਸੇਲ ਕਰ ਸਕਦੇ ਪਾਣੀ ਦੀ ਬੋਤਲ ਭੁਜੀਆ,
ਸੇਲ ਕਰ ਸਕਦੇ,
ਸੇ- ਗਲਾਸ ਵੀ ਸੇਲ ਕਰ ਸਕਦਾ, ਪਾਣੀ ਦੀ ਬੋਤਲ ਵੀ ਸੇਲ ਕਰ
ਗਲਾਸ।
ਸਰ, ਇਹ ਰੱਖੀਆਂ ਹੋਈਆਂ, ਕੀ ਇਹ ਤੇ ਕਾਰਵਾਈ
ਉਹ ਦੇਖ ਲਓ, ਇਹ ਅੰਦਰ ਭਰਿਆ ਪਿਆ ਜੀ, ਤੁਹਾਡੇ ਸਾਹਮਣੇ ਪਿੱਛੇ ਹੈ ਜੀ।
ਸਰ, ਪਾਣੀ ਦੀਆਂ ਬੋਤਲਾਂ ਭਰੀਆਂ ਪਈਆਂ, ਖਾਰਾ,
ਡਰਾਈਵਰ ਭਰੇ ਪਏ ਆ।
ਓਕੇ ਓਕੇ ਜੀ, ਇਹ ਤਾਂ ਅਸੀਂ ਤਿਆਰੀ ਕਰਾਂ- ਕਾਰਵਾਈ ਕਰਾਂਗੇ।
ਉਹ ਤੋਂ ਦੇਖ ਲਓ ਸਰ, ਥੋੜੀ ਇੱਕ ਮਿੰਟ ਨਿਗਾਹ ਮਾਰੋ ਸਰ, ਉਹ ਦੇਖੋ, ਆਹ ਦੇਖੋ, ਸਟਾਕ ਪਿਆ ਪੂਰਾ ਭਰਿਆ ਪਿਆ ਆਹ ਪਾਣੀ ਦੀ ਬੋਤਲਾਂ ਜੀ।
ਪਾਣੀ ਦੀਆਂ ਗਲਾਸ।
ਇੱਕ ਮਿੰਟ, ਤੁਹਾਡਾ ਉਹ ਕਿੱਥੇ ਹਾਤਾ ਕਿੱਥੇ ਬਈ?
ਖਾਤਰ ਸਰ ਹੈ ਹੀ ਨਹੀਂ ਇਹਨਾਂ ਦਾ।
ਹੈ ਹਾਤਾ ਕਿੱਥੇ ਹੈ?
ਕੱਲ ਹੱਤਾ ਹੈਗਾ
ਹਾਤਾ ਤਾਂ ਹੈ ਨਹੀਂ ਸਰ, ਉਹ ਤਾਂ ਹੋਟਲ ਹੈ ਨਾਲ ਦਾ, ਹਾਤਾ ਨਹੀਂ ਹੈ, ਕਿਉਂਕਿ ਗਵਰਨਮੈਂਟ ਤੋਂ ਮਨਜ਼ੂਰ ਸ਼ੁਦਾ ਉਹ ਹਾਤਾ ਨਹੀਂ ਹੈ, ਹੋਟਲ ਹੈ।
ਉਹ ਤਾਂ ਹੋਟਲ ਹੈ ਜੀ।
ਜੇ ਜੇ ਇਹ ਜਿਹਾ ਹੋਇਆ ਗੱਲ ਤਾਂ ਅਸੀਂ ਕਾਰਵਾਈ ਕਰਾਂਗੇ।
ਕਾਰਵਾਈ ਕੀਤੀ ਜਾਊਗੀ।
ਕੀਤੀ।
ਸਰ, ਇੱਕ ਗੱਲ ਹੋਰ, ਉਹ ਤੁਹਾਡੇ ਕੋਲ ਪੈਰਾਂ 'ਚ ਦੇਖੋ, ਦਾਰੂ ਪੀ ਕੇ, ਗਲਾਸ ਪੀ ਕੇ ਇੱਥੇ ਸਿੱਟੇ ਹੋਏ ਆ, ਬੋਤਲ ਵੀ ਇੱਥੇ ਪਈ ਆ।
ਗਲੀ ਪੂਰਾ ਵਿਰੋਧ ਕਰ ਰਹੀ ਸਰ ਇਸ ਚੀਜ਼ ਦਾ। ਉਹ ਕਹਿੰਦੇ ਆਏ ਦਿਨ ਲੜਾਈਆਂ ਹੁੰਦੀਆਂ ਬਾਹਰ, ਮਤਲਬ ਕਿਉਂਕਿ ਠੇਕਾ ਹੱਕ ਦਾ ਇਹਨਾਂ ਕੋਲ ਹੈ ਨਹੀਂ, ਇਸ ਕਰਕੇ ਬਾਹਰ ਹੀ ਦਾਰੂ ਪਰੋਸੀ ਜਾਂਦੀ ਹੈ
ਗਲੀ ਕਰ ਪੂਰਾ ਵਿਰੋਧ ਆ
ਗਲਾਸ ਵੀ ਪਏ ਆ
ਔਰ ਲੜਾਈ ਹੁੰਦੀ ਹੈ ਇਸ ਨੂੰ ਲੈ ਕੇ।
ਦੇਖੋ ਜੀ, ਜੇ ਐ ਜੀ ਕੋਈ ਕਾਰਵਾਈ ਸਾਡੇ ਕੋਲ ਐ ਸ਼ਿਕਾਇਤ
ਸਰ, ਤੁਹਾਡੇ ਸਭ
ਸਰ
ਆਈ, ਅਸੀਂ
ਸਰ ਤੁਹਾਡੇ ਸਾਹਮਣੇ ਆ
ਤੁਹਾਡੇ ਸਾਹਮਣੇ ਸਰ।
ਕਾਰਵਾਈ ਕਰਾਂਗੇ।
ਸਰ, ਤੁਹਾਡੇ ਸਾਹਮਣੇ ਆ ਸਰ
ਆ ਗਲਾਸ ਦੇਖ ਲਓ ਸਰ ਸਾਹਮਣੇ
ਬਾਈ ਜੀ, ਇੱਥੇ ਕੋਈ ਮੇਰੇ ਸਾਹਮਣੇ ਪੀ ਰਿਹਾ, ਤੁਹਾਡੇ ਸਾਹਮਣੇ ਪੀ ਰਿਹਾ ਇਸ
ਜੀ।
ਸਰ, ਗਲਾਸ ਤੇ ਬੋਤਲ ਇੱਥੇ
ਟਾਈਮ?
ਨਹੀਂ ਨਹੀਂ, ਉਹ ਤਾਂ ਸਰ ਹੁਣ
ਕਿੱਦਾਂ ਆ ਗਿਆ ਸਰ?
ਗਲਾਸ ਤੇ ਬੋਲੇ।
ਤੁਹਾਡੀ ਰੇਡ ਪਈ ਆ, ਪੁਲਿਸ ਖੜੀ ਬਾਹਰ, ਇਸ ਕਰਕੇ ਨਹੀਂ ਕੋਈ ਆ ਨਹੀਂ ਪਾ ਰਿਹਾ
ਨਹੀਂ, ਉਹੀ ਮੈਂ ਕਹਿ ਰਿਹਾ ਨਾ ਕਿ ਵੀ ਜੇ ਕਾਰਵਾਈ ਐ ਜੀ ਕੀਤੀ ਗਈ ਗੱਲ, ਅਸੀਂ ਕਾਰਵਾਈ ਕਰਾਂਗੇ ਐਜ਼ ਪਰ ਐਕਸਾਈਜ਼ ਰੂਲ।
ਸਰ। ਉਹ ਤਾਂ ਉਹ ਤਾਂ ਇੱਕ ਘੰਟੇ ਤੋਂ ਤੁਹਾਡੀ ਕਾਰਵਾਈ ਚੱਲ ਰਹੀ ਹੈ, ਇਸ ਕਰਕੇ ਪੁਲਿਸ ਬਾਹਰ ਖੜੀ ਹੈ, ਕੋਈ ਦਾਰੂ ਲੈਣ ਆ ਨਹੀਂ ਰਿਹਾ।
ਹਾਂ ਹਾਂ,
ਨਹੀਂ ਤਾਂ ਦਾਰੂ ਲੈਣ ਵੀ ਹਜੇ ਤੱਕ ਕੋਈ ਆਇਆ ਨਹੀਂਗਾ, ਪੀਣੀ ਤਾਂ ਦੂਰ ਦੀ ਗੱਲ ਹੈ।
ਕੋਈ ਗੱਲ ਨਹੀਂ, ਜੇ ਐ ਜੀ ਕਾਰਵਾਈ ਇੱਥੇ ਅਸੀਂ ਲਗਾਤਾਰ ਚੈਕਿੰਗ ਰੱਖਾਂਗੇ ਤੇ ਹੋਇਆ ਤਾਂ ਕਾਰਵਾਈ ਕਰਾਂਗੇ।
ਸਰ, ਗਲਾਸ ਤੇ ਬੋਤਲ ਤਾਂ ਤੁਹਾਡੇ ਸਾਹਮਣੇ ਹੈ ਨਾ ਸਰ, ਬਾਹਰ ਜਿਹੜੇ ਪਏ ਆ ਡਸਟਬਿਨ ਦੇ ਵਿੱਚ,
ਉਹ ਤਾਂ ਕਾਰਵਾਈ ਬੰਦੀ ਕਾਰਵਾਈ ਕੀਤੀ ਜਾਊਗੀ ਸਰ।
ਪਾਣੀ ਦੇ ਪਾਣੀ ਦੇ ਗਲਾਸ ਪਏ ਯਾਰ, ਦੱਸੋ ਪਾਣੀ ਦੇ ਗਲਾਸ ਤੇ ਖਾਲੀ ਗਲਾਸ ਤੇ ਮੈਂ ਕੀ
ਨਹੀਂ ਨਹੀਂ ਸਰ,
ਖਾਲੀ ਬੋਤਲ ਵੀ ਪਈ ਆ।
ਕਰਦਾ?
ਯਾਰ
ਨਹੀਂ, ਖਾਲੀ ਗਲਾਸ ਤੇ ਮੈਂ ਕੀ ਕਾਰਵਾਈ ਕਰਦਾ ਦੱਸੋ?
ਸਰ, ਨਹੀਂ ਨਹੀਂ ਸਰ, ਜਿਹੜੀ ਅੰਦਰ ਸਮਾਨ ਪਿਆ ਉਹ ਤੇ ਕਾਰਵਾਈ ਕੀਤੀ ਜਾਊਗੀ।
ਹਾਂ, ਉਹ ਕਾਰਵਾਈ ਕੀਤੀ ਜੀ।
Okay okay.
ਜਿੱਦਾਂ ਕਿ ਤੁਸੀਂ ਦੇਖਿਆ, ਇੱਥੇ ਅਵੈਧ ਤਰੀਕੇ ਦੇ ਨਾਲ ਸ਼ਰਾਬ ਪਲਾਈ ਜਾਂਦੀ ਸੀਗੀ। ਪਾਲਿਸੀਆਂ ਦੇ ਅਕੋਰਡਿੰਗ ਬਿਲਕੁਲ ਉਹ ਤਰੀਕਾ ਸਹੀ ਨਹੀਂ ਸੀ ਤੇ ਮਹੱਲੇ ਦੇ ਨੁੱਕੜ ਵਾਲਿਆਂ ਨੇ ਕਾਫੀ ਵਾਰ ਵਿਰੋਧ ਕੀਤਾ ਵੀ, ਪਰ ਉਹਨਾਂ ਵੱਲੋਂ, ਮਹੱਲੇ ਵਾਲਿਆਂ ਵੱਲੋਂ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਬਣਦੀ ਕਾਰਵਾਈ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਪੁਲਿਸ ਵਾਲਿਆਂ ਵੱਲੋਂ, ਕਿ ਉਹਨਾਂ ਨੇ ਬਥੇਰੀ ਵਾਰ ਕੰਪਲੇਂਟ ਵੀ ਕੀਤੀ ਸੀ ਤੇ ਉਹਨਾਂ ਨਾਲ ਮਾਰ ਮਾਰਕੁੱਟ ਦਾ ਮਾਮਲਾ ਵੀ ਕਈ ਵਾਰ ਹੋਇਆ ਸੀ। ਹੁਣ ਐਕਸਾਈਜ਼ ਸਟਾਫ ਵਾਲਿਆਂ ਨੇ ਰੇਡ ਮਾਰੀ ਸੀ, ਜਿੱਥੇ ਕਿ ਉਹਨਾਂ ਨੇ ਕਿਹਾ ਕਿ ਐਸ ਪਰ ਲੋ ਜਿਹੜੀ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ। ਇਦਾਂ ਦੀਆਂ ਹੋਰ ਅਪਡੇਟਸ ਦੇਖਣ ਲਈ ਜੁੜੇ ਰਹੋ ਸਾਡੇ channel on duty Punjab live ਦੇ ਨਾਲ। ਮੈਂ ਸਾਕਸ਼ੀ ਤੇ ਮੇਰੇ ਨਾਲ ਨੇ ਕੈਮਰਾਮੈਨ ਰਾਹੁਲ ਰਾਜਪੂਤ।